ਜਿਸ ਤਰ੍ਹਾਂ ਸਾਰੇ ਦੇਸ਼ ਦੇ ਅੰਦਰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦਾ ਪ੍ਰਕੋਪ جاری ਹੈ ਔਰ ਇਸ ਪ੍ਰਕੋਪ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਠੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹਰਾਂ ਦੀ ਕਰੋਪੀ ਚ ਗਈ ਆ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਵੀ ਪੰਜਾਬ ਇੱਕ ਵਾਰ ਫਿਰ ਹਰਾਂ ਦੀ ਤਰਾਸਤੀ ਚ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਚੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੁਆਵਜ਼ੇ ਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਤੇ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੇ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਆ ਔਰ ਨਾਲ ਹੀ ਪੰਸਬ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਹਿਬਾਨ ਨੇ ਇੱਕ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਹਿਬਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੇ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮਦਦ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਇਆ 61 ਲੱਖ ਰੁਪਇਆ ਜਿਹੜਾ ਉਹ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅ ਅਧਿਕਾਰੀ ਸਰਵਰਾਂ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਨਾਂ ਨੂੰ ਨੁਕਸਾਨ ਦਾ ਹੋਏਗਾ ਉਹ ਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਦੇ ਵੱਲੋਂ ਔਰ ਸਾਡਾ ਪੰਸਬ ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਤ ਬਾਤ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਆਪਣੀ ਸਹਾਇਤਾ